ਇਹ ਚ ਨਰੈਨ ਸਿੰਘ ਚੋੜਾ ਜੋ ਕਿ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ ਔਰ ਉਹਨਾਂ ਨੂੰ ਗ੍ਰਿਫਤਾਰ ਕੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਔਰ ਪੁਖਤਾ ਇੰਤਜ਼ਾਮ ਸੀਗੇ ਸਰਸੁਖਵੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇਨਚਾਰਜ ਨੇ ਜੋ ਕਿ ਐਸਐਸਪੀ ਰੈਂਕ ਹੈ ਦੋ ਐਸਪੀਜ਼ ਦੋ ਡੀਐਸਪੀਜ਼ ਔਰ ਪੌਣੇ 200 ਦੇ ਕਰੀਬ ਸਿਵਲ ਡਿਪਲॉयਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਅਸੀਂ ਫ੍ਰਿਸਕਿੰਗ ਵਗੈਰਾ ਸੰਗਤ ਹੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ ਉਹਦੇ باوجود ਵੀ ਬੜਾ ਫੂਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾ ਨੇ ਸਾਰੀ ਜਿਹੜੀ ਘਟਨਾ ਨੂੰ ਪਹਚਾਇਆ ਮੁਫੀ ਸਾਹਿਬ ਸਰ ਸਿੱਧੀ ਗੋਲੀ ਮਾਰੀ ਗਈ ਹੈ ਸਿੱਧੀ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੇ ਮੁਲਾਜ਼ਮ ਅਲਰਟ ਨਾ ਹੁੰਦੇ ਤਾਂ ਵੱਡੀ ਘਟਨਾ ਹੁੰਦੀ ਦੇਖੋ ਮੁਲਾਜ਼ਮਾਂ ਦੀ ਅਲਰਟਨੈਸ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਨਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ ਪੁਲਿਸ ਜੀ ਸਾਹਿਬ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਝ ਨਾ ਕੁਝ ਹੋਏਗਾ ਅਲਰਟ ਤੇਰੇ ਸਰ ਕੋਈ ਇਨਪੁਟ ਸੀਗੀ ਪਹਿਲਾਂ ਦੇਖੋ ਸਾਡੇ ਕੋਲ ਦੇਖੋ ਭਾਈ ਸਾਹਿਬ ਕਿਸੇ ਵੀ ਪ੍ਰੋਟੈਕਟਿਵ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਨੂੰ ਦੇਖ ਕੇ ਹੀ ਡਿਪਲॉयਮੈਂਟ ਕੀਤੀ ਜਾਂਦੀ ਹੈ ਕੋਈ ਵੀ ਜਿਹੜੇ ਥ੍ਰੈਟਨ ਪਰਸਨ ਹੁੰਦੇ ਆ ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲॉयਮੈਂਟ ਜਿਵੇਂ ਤੁਹਾਡਾ ਨਾਲ ਸ਼ੇਅਰ ਕੀਤੀ ਹੈ ਆਲਰੇਡੀ ਕੀਤੀ ਹੋਈ ਹੈ ਉਹਨਾਂ ਨਾਲ ਕੋਈ ਹੋਰ ਗੱਲ ਉਹ ਸਾਰੀ ਗੱਲ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਏਗੀ ਉਹ ਤਾਂ ਪਹਿਚਾਣ ਆਸ-ਪਾਸ ਸੈਕਿੰਗ ਵਗਰਾ ਵਸਤੇ ਹੀ ਨਾ ਕੋਈ ਨਾਕਾਬੰਦੀ ਵਸਤੇ ਭਾਈ ਸਾਹਿਬ ਸਾੜਾ ਰੂਟ ਸਕਿਉਰਿਟੀ ਅਰੇਂਜਮੈਂਟਸ ਪਰ ਪਲੇਸ ਨੇ ਤੁਹਾਨੂੰ ਦੱਸਿਆ ਪੌਣੇ 200 ਬੰਦਾ ਆਲਰੇਡੀ ਲੱਗਿਆ ਹੋਇਆ ਸਿਵਲ ਪਾਰਚਾ ਚ ਔਰ ਹਾਈ ਮਤਲਬ ਸੀਨੀਅਰ ਆਫੀਸਰਸ ਇਨ ਚਾਰਜ ਨੇ ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਹੈ ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਸ਼ਰਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫਾਇਲ ਕੀਤਾ ਸਰ ਅੱਜ ਲੜਾਈ ਦਾ ਥੋੜਾ ਜਿਹਾ ਦੱਸਿਆ ਜਾ ਰਿਹਾ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ ਤਾਂ ਜਿਹੜੀ ਸੰਗਤ ਦੇਖ ਰਹੀ ਹੈ ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ ਕਿ ਐਨ ਆਰ ਆਈ ਵੀ ਸਾਡੇ ਹੈਗੇ ਨੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਕਿਤਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰ ਦਾ ਤੋਂ ਬਾਅਦ ਦੇਖੋ ਭਾਈ ਸਾਹਿਬ ਮੈਂ ਤਾਂ ਇਹ ਕੱਲ ਕਹਿੰਦਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਆਂ ਸੇਵਾ ਕਰ ਰਹੇ ਆਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ ਕਿਉਂਕਿ ਇਥੇ ਡਿਪਲॉयਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫ੍ਰਿਸਕਿੰਗ ਵੀਰੇ ਨਹੀਂ ਕਰ ਸਕਦੇ ਸਰ ਨਰੈਨ ਸਿੰਘ ਚੋੜਾ ਨਾਮ ਦੱਸਿਆ ਜਾ ਰਿਹਾ ਕੀ ਰਿਕਾਰਡ ਕੀ ਇਹ ਪਿਛਲਾ ਕ੍ਰਿਮੀਨਲ ਰਿਕਾਰਡ ਦੀ ਕੀ ਹੈ ਨਰੈਨ ਸਿੰਘ ਚੋੜਾ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਤਿੰਨ ਮੁਲਾਜ਼ਮ ਸੀ ਰਸ਼ਪਾਲ ਸਿੰਘ ਜਸਵੀਰ ਤੇ ਪਰਮਿੰਦਰ ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ ਜਿਸ ਦੇ ਨਾਲ ਕੇ ਬੜਾ ਵੱਡਾ ਪਛਾਵ ਹੋਇਆ ਸਰ ਨਰੈਨ ਸਿੰਘ ਚੋੜਾ ਨਾਮ ਕਿੰਨੇ ਮਿਲੇ ਅੱਜ ਇੱਕੋ ਹੀ ਜਿਹੜਾ ਖੋਲ ਮਿਲਿਆ ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਜੀ ਸਰ ਇੱਕ ਸਵਾਲ ਹੈ ਨਰਾਇਣ ਚੋੜਾ ਨਾਮ ਦੱਸਿਆ ਜਾਣਾ ਕਿ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ ਦੇਖੋ ਉਹ ਕਾਫੀ ਮੁਕਦਮੇ ਉਹਨਾਂ ਦੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਆਰਮਜ਼ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਜਿੱਥੇ ਕੋਈ ਸਬੰਧ ਜਾਂ ਜਿੱਥੇ ਕੋਈ ਨਾ ਸਬੰਧਤ ਨਹੀਂ ਦੇਖੋ ਇਹ ਜੇ ਕਹਿਣਾ ਮੈਂ ਤੁਹਾਨੂੰ ਦੇਖ ਕੇ ਦੱਸਾਂਗਾ ਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਹਾਂ ਤੇ ਤੁਹਾਡਾ ਪ੍ਰੀਲੀਮਿਨਰੀ ਜਿਹੜੀ ਹੈ ਵ